ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Nirpakh Awaaz ਤੇ। ਤੇ ਮੌਸਮ update ਲੈ ਕੇ ਹਾਜ਼ਰ ਹੋਏ ਹਾਂ। ਜਾਣਕਾਰੀ ਦੇਵਾਂਗੇ ਕਿ ਅੱਜ ਦਾ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ। ਇਸ ਤੋਂ ਪਹਿਲਾਂ ਆਪਾਂ ਲੰਘੇ ਕੱਲ੍ਹ ਦੀ ਗੱਲ ਕਰੀਏ ਤਾਂ ਲੰਘੇ ਕੱਲ੍ਹ ਵੀ ਮੌਸਮ ਸਾਫ਼ ਰਿਹਾ, ਕੜਾਕੇਦਾਰ ਧੁੱਪ ਨਿਕਲੀ, ਜਿਸ ਦੇ ਨਾਲ ਪੈ ਰਹੀ ਠੰਡ ਤੋਂ ਰਾਹਤ ਵੀ ਮਿਲੀ। ਠੰਡ ਦੀ ਗੱਲ ਕਰੀਏ ਤਾਂ ਹੁਣ ਠੰਡ ਜਿਹੜੀ ਕਿ ਘਟ ਗਈ ਹੈ, ਸ਼ਾਮ ਸਵੇਰੇ ਦੀ ਹਲਕੀ ਫੁਲਕੀ ਨਾ ਮਾਤਰ ਠੰਡ ਰਹਿ ਗਈ ਹੈ। ਤੇ ਉਸ ਤੋਂ ਬਾਅਦ ਆਪਾਂ ਅੱਜ ਦੇ ਮੌਸਮ ਦੀ ਗੱਲ ਕਰੀਏ ਤਾਂ ਦਿਨ ਚੜ੍ਹ ਚੁੱਕਿਆ ਹੈ, ਸੂਰਜ ਦੇਵਤਾ ਦੇ ਦਰਸ਼ਨ ਹੋ ਚੁੱਕੇ ਹਨ। ਸੂਰਜ ਦੇਵਤਾ ਦਿਨ ਪਰ ਦਿਨ ਗਰਮ ਹੁੰਦੇ ਨਜ਼ਰ ਆ ਰਹੇ ਹਨ। ਅਸਮਾਨ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਵਾਂ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਚਾਰ ਚੁਫੇਰੇ ਅਸਮਾਨ ਜਿਹੜਾ ਕਿ ਸਾਨੂੰ ਸਾਫ਼ ਦਿਖਾਈ ਦੇ ਰਿਹਾ ਹੈ, ਬੱਦਲਵਾਈ ਬਿਲਕੁਲ ਵੀ ਦੇਖਣ ਨੂੰ ਨਹੀਂ ਮਿਲ ਰਹੀ, ਜਿਸ ਦੇ ਕਾਰਨ ਜਿਹੜਾ ਕਿ ਧੁੱਪ ਪੂਰਾ ਦਿਨ ਜਿਹੜੀ ਕਿ ਕੜਾਕੇਦਾਰ ਧੁੱਪ ਪਵੇਗੀ ਤੇ ਸੂਰਜ ਦੇਵਤਾ ਗਰਮ ਹੋਣਗੇ। ਅੱਜ ਜਿਹੜਾ ਕਿ ਤਿੰਨ ਸਾਢੇ ਤਿੰਨ ਵਜੇ ਦੇ ਕਰੀਬ ਜਿਹੜਾ ਕਿ ਆਪਣਾ ਪੈਂਤੀ ਡਿਗਰੀ ਤੱਕ ਤਾਪਮਾਨ ਪਹੁੰਚ ਸਕਦਾ ਹੈ। ਗਰਮੈਸ਼ ਦਿਨ ਪਰ ਦਿਨ ਵੱਧ ਰਹੀ ਹੈ ਤੇ ਸ਼ਾਮ ਦੇ ਸਮੇਂ ਛੇ ਵੱਜ ਕੇ ਇਕਤਾਲੀ ਮਿੰਟਾਂ ਤੇ ਸੂਰਜ ਛਿਪੇਗਾ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ, ਰੋਜ਼ਾਨਾ ਮੌਸਮ update ਦੇ ਲਈ ਅਤੇ ਰੋਜ਼ਾਨਾ ਨਿਤਨੇਮ ਸਰਵਣ ਕਰਨ ਦੇ ਲਈ ਆਪਣੇ YouTube channel Nirpakh Awaaz ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਸ ਦਾ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ। ਧੰਨਵਾਦ ਜੀ।